ਰੱਬ ਜਦ ਇੱਕ ਹੈ, ਰੱਬ ਜਦ ਇੱਕ ਹੈ, ਕਿਉਂ ਰਾਸ ਨਹੀਂ ਸ਼ੈਤਾਨਾਂ ਨੂੰ?
ਜਦ ਇੱਕ ਹੈ। ਵਾਹ ਜੀ।
ਰੱਬ ਜਦ ਇੱਕ ਹੈ, ਕਿਉਂ ਰਾਸ ਨਹੀਂ ਸ਼ੈਤਾਨਾਂ ਨੂੰ? ਉਹਦੇ ਨਾਂ ਤੇ ਵੰਡੀਆਂ ਪਾ ਕੇ ਖਬਰੇ ਮਿਲਦਾ ਕੀ ਹੈਵਾਨਾਂ ਨੂੰ। ਉਹਦੇ ਨਾਂ ਤੇ ਵੰਡੀਆਂ ਪਾ ਕੇ ਖਬਰੇ ਮਿਲਦਾ ਕੀ ਹੈਵਾਨਾਂ ਨੂੰ। ਸਾੜ ਫੂਕ ਵਿੱਚ ਸੜਨਾ ਮਰਨਾ ਸਦਾ ਵਿਚਾਰੀ ਜਨਤਾ ਨੇ। ਸਾੜ ਫੂਕ ਵਿੱਚ ਸੜਨਾ ਮਰਨਾ ਸਦਾ ਵਿਚਾਰੀ ਜਨਤਾ ਨੇ। ਲੀਡਰ ਤਾਂ ਠੰਡੀ ਥਾਂ ਬੈਠੇ ਦਾਗਣ ਗਰਮ ਬਿਆਨਾਂ ਨੂੰ। ਲੀਡਰ ਤਾਂ ਠੰਡੀ ਥਾਂ ਬੈਠੇ ਦਾਗਣ ਗਰਮ ਬਿਆਨਾਂ ਨੂੰ। ਤੇ ਜੋਤਸ਼ੀ ਤੇ ਬਾਬੇ ਘਰ ਘਰ ਬੈਠੇ ਰੱਬ ਝੋਲੇ ਵਿੱਚ ਪਾ ਕੇ।
ਵੈਰੀ ਗੁੱਡ, ਵਾਹ ਜੀ।
ਰੱਬ ਝੋਲੇ।
ਜੋਤਸ਼ੀ ਤੇ ਬਾਬੇ ਘਰ ਘਰ ਬੈਠੇ ਰੱਬ ਝੋਲੇ ਵਿੱਚ ਪਾ ਕੇ, ਭੋਲੀ ਸ਼ਕਲ ਸ਼ੈਤਾਨ ਦਿਮਾਗੋਂ ਲੁੱਟ ਰਹੇ ਇਨਸਾਨਾਂ ਨੂੰ। ਭੋਲੀ ਸ਼ਕਲ ਸ਼ੈਤਾਨ ਦਿਮਾਗੋਂ ਲੁੱਟ ਰਹੇ ਇਨਸਾਨਾਂ ਨੂੰ। ਗੋਲਕ ਦੇ, ਗੋਲਕ ਦੇ ਪੈਸੇ ਨਾਲ ਪਹਿਲਾਂ ਆਪਣੇ ਕਾਰੋਬਾਰ ਚਲਾਉਣੇ। ਗੋਲਕ ਦੇ ਪੈਸੇ ਨਾਲ ਪਹਿਲਾਂ ਆਪਣੇ ਕਾਰੋਬਾਰ ਚਲਾਉਣੇ। ਇਹ ਸਾਰਾ ਕੁਝ ਮਾਫ਼ ਹੈ ਸੰਗਤੇ ਗੁਰੂ ਘਰ ਦੇ ਪ੍ਰਧਾਨਾਂ ਨੂੰ। ਇਹ ਸਾਰਾ ਕੁਝ ਮਾਫ਼ ਹੈ ਸੰਗਤੇ ਗੁਰੂ ਘਰ ਦੇ ਪ੍ਰਧਾਨਾਂ ਨੂੰ।
ਮੁਕੱਰਰ, ਇੱਕ ਵਾਰੀ ਫੇਰ।
ਗੋਲਕ ਦੇ ਪੈਸੇ ਨਾਲ ਪਹਿਲਾਂ ਆਪਣੇ ਕਾਰੋਬਾਰ ਚਲਾਉਣੇ। ਇਹ ਸਾਰਾ ਕੁਝ ਮਾਫ਼ ਹੈ ਸੰਗਤੇ ਗੁਰੂ ਘਰ ਦੇ ਪ੍ਰਧਾਨਾਂ ਨੂੰ। ਤੇ ਸਾਇੰਸ ਨੇ ਬੜੀ ਤਰੱਕੀ ਕੀਤੀ, ਯੁੱਗ ਹੈ ਅੱਜ ਕੰਪਿਊਟਰ ਦਾ। ਸਾਇੰਸ ਨੇ ਬੜੀ ਤਰੱਕੀ ਕੀਤੀ, ਯੁੱਗ ਹੈ ਅੱਜ ਕੰਪਿਊਟਰ ਦਾ। ਅਸੀਂ ਅਜੇ ਵੀ ਅੰਧ ਵਿਸ਼ਵਾਸੀ ਸੁਣ ਰਹੇ ਫਰਮਾਨਾਂ।
ਬਹੁਤ ਸੋਹਣਾ।
ਅਸੀਂ ਅਜੇ ਵੀ ਅੰਧ ਵਿਸ਼ਵਾਸੀ ਸੁਣ ਰਹੇ ਫਰਮਾਨਾਂ ਨੂੰ। ਪੁੱਤਰ ਜੰਮੇ ਲੱਡੂ ਵੰਡਣ, ਪੀਣ ਸ਼ਰਾਬਾਂ ਮੱਖਣਾ ਲੋਕ। ਧੀ ਜੰਮੇ ਤੇ ਕਾਹਤੋਂ ਖੁਸ਼ੀ, ਗੁੜ ਜਾਵੇ ਅਸਮਾਨਾਂ ਨੂੰ।
ਧੀ ਜੰਮੇ ਤੇ ਕਾਹਤੋਂ ਖੁਸ਼ੀ, ਉੱਡ ਜਾਵੇ ਅਸਮਾਨਾਂ ਨੂੰ। ਪੁੱਤਰ ਜੰਮੇ ਲੱਡੂ ਵੰਡਣ, ਪੀਣ ਸ਼ਰਾਬਾਂ ਮੱਖਣਾ ਲੋਕ। ਧੀ ਜੰਮੇ ਤੇ ਕਾਹਤੋਂ ਖੁਸ਼ੀ, ਉੱਡ ਜਾਵੇ ਅਸਮਾਨਾਂ ਨੂੰ। ਤੇ ਖੁਸ਼ੀ ਵਸੇ ਜੋ ਕਹਿੰਦੇ ਜੱਗ, ਖੁਸ਼ੀ ਵਸੇ ਜੋ ਕਹਿੰਦੇ ਜੱਗ, ਉਹੀ ਫਿਰਨ ਮਚਾਉਂਦੇ ਅੱਗ। ਸੁਖੀ ਵਸੇ ਜੋ ਕਹਿੰਦੇ ਜੱਗ, ਉਹੀ ਫਿਰਨ ਮਚਾਉਂਦੇ ਅੱਗ। ਹੱਥੀਂ ਆਪੇ ਲਾਂਬੂ ਲਾ ਕੇ ਆਪੇ ਫਿਰਨ ਬੁਝਾਉਂਦੇ ਅੱਗ। ਹੱਥੀਂ ਆਪੇ ਲਾਂਬੂ ਲਾ ਕੇ ਆਪੇ ਫਿਰਨ ਬੁਝਾਉਂਦੇ ਅੱਗ। ਮੂੰਹ ਵਿੱਚ ਰਾਮ ਬਗਲ 'ਚ ਛੁਰੀਆਂ, ਮੂੰਹ ਵਿੱਚ ਰਾਮ ਬਗਲ 'ਚ ਛੁਰੀਆਂ, ਖਾ ਲਿਆ ਜਿਹਨਾਂ ਲੁੱਟ ਕੇ ਜੱਗ। ਇਮਾਨਦਾਰੀ ਦਾ ਸੱਪ ਘੜਾਉਂਦੇ, ਖੁਦ ਬਨਾਰਸ ਦੇ ਜੋ ਠੱਗ। ਖੁਦ ਬਨਾਰਸ ਦੇ ਜੋ ਠੱਗ। ਇਮਾਨਦਾਰੀ ਦਾ ਸੱਪ ਘੜਾਉਂਦੇ, ਖੁਦ ਬਨਾਰਸ ਦੇ ਜੋ ਠੱਗ। ਤੇ ਖੂਨ ਦੀਆਂ ਨਦੀਆਂ ਵਹਿ ਵਹਿ ਕੇ, ਖੂਨ ਦੀਆਂ ਨਦੀਆਂ ਵਹਿ ਵਹਿ ਕੇ ਪੈ ਗਏ ਨੇ ਧਰਤੀ ਤੇ ਘੱਗ। ਤੇ ਸ਼ੇਰ ਜੰਗਲ ਵਿੱਚ ਇੱਕੋ ਹੀ ਹੁੰਦਾ, ਭੇਡਾਂ ਦੇ ਕਈ ਹੁੰਦੇ ਵੱਗ। ਸ਼ੇਰ ਜੰਗਲ ਵਿੱਚ ਇੱਕੋ ਹੀ ਹੁੰਦਾ, ਭੇਡਾਂ ਦੇ ਕਈ ਹੁੰਦੇ ਵੱਗ। ਤੇ ਕੌੜਾ ਖੀਰਾ ਮਿੱਠਾ ਹੋ ਜਾਏ।
ਵਾਹ ਜੀ ਵਾਹ।
ਕੌੜਾ ਖੀਰਾ ਮਿੱਠਾ ਹੋ ਜਾਏ, ਜੇ ਉਹਦੀ ਕੱਢ ਦੇਈਏ ਝੱਗ। ਵੈਰੀ ਤੇਰਾ ਥੋੜ੍ਹਾ ਕਰ,
ਇਹ ਵੀ ਦੁਬਾਰਾ ਹੋ ਜਾਏ।
ਵਧੀਆ ਸ਼ਬਦ ਨੇ।
ਤੇ ਕੌੜਾ ਖੀਰਾ ਮਿੱਠਾ ਹੋ ਜਾਏ,
ਜੇ ਕੱਢ ਦਈਏ ਝੱਗ।
ਕੌੜਾ ਖੀਰਾ ਮਿੱਠਾ ਹੋ ਜਾਏ, ਜੇ ਉਹਦੀ ਕੱਢ ਦਈਏ ਝੱਗ। ਮੈਨੂੰ ਕਹਿੰਦੇ ਥੋੜ੍ਹੀ ਪੀ ਲੈ, ਆਪ ਪੀਂਦੇ ਜੋ ਭਰ ਭਰ ਮੱਗ। ਮੈਨੂੰ ਕਹਿੰਦੇ ਥੋੜ੍ਹੀ ਪੀ ਲੈ, ਮੈਨੂੰ ਕਹਿੰਦੇ ਥੋੜ੍ਹੀ ਪੀ ਲੈ, ਆਪ ਪੀਂਦੇ ਜੋ ਭਰ ਭਰ ਮੱਗ। ਉਹੀ ਮੱਖਣਾ ਕਿਸੇ ਦੀ ਰੱਖੂ, ਜਿਸ ਨੂੰ ਪਤਾ ਕੀ ਹੁੰਦੀ ਪੱਗ।
ਵਾਹ ਜੀ ਵਾਹ।
ਉਹੀ ਮੱਖਣਾ ਕਿਸੇ ਦੀ ਰੱਖੂ, ਜਿਸ ਨੂੰ ਪਤਾ ਕੀ ਹੁੰਦੀ ਪੱਗ। ਇੱਕ ਬਹੁਤ ਪਹਿਲਾਂ ਪੰਜਾਬ ਵਿੱਚ ਹੁੰਦਿਆਂ ਮੈਂ ਇੱਕ ਗੀਤ ਲਿਖਿਆ ਸੀਗਾ। ਮੇਰਾ ਅੱਜ ਦਿਲ ਕਰਦਾ, ਚਲੋ ਉੱਦਾਂ ਇਹਨੂੰ ਕਿਤੇ ਗਾਇਕ ਨੇ ਹੱਥ ਨਹੀਂ ਪਾਇਆ ਹਜੇ ਤੱਕ ਗਾਉਣ ਲਈ। ਤੇ ਮੈਂ ਉਹ ਤਾਂ ਅਕਸਰ ਗਾਉਣਾ ਹੁੰਦਾ, ਜਿਹੜਾ ਵੀ ਗਾਇਕ ਗੀਤ ਆਉਂਦਾ ਹੁੰਦਾ। ਇਹ ਗੀਤ ਹੈ ਵੀ ਇਹ ਗੀਤ ਮੇਰਾ ਹੈ ਚੁੱਪ ਵਰਗਾ।
ਇਹ ਗੀਤ ਮੇਰਾ ਹੈ ਚੁੱਪ ਵਰਗਾ, ਕਿਸੇ ਸੱਖਣੇ ਪੇਟ ਦੀ ਭੁੱਖ ਵਰਗਾ। ਇਹ ਗੀਤ ਮੇਰਾ ਹੈ ਚੁੱਪ ਵਰਗਾ, ਕਿਸੇ ਸੱਖਣੇ ਪੇਟ ਦੀ ਭੁੱਖ ਵਰਗਾ। ਗਮਾਂ 'ਚ ਭੁੱਜ ਕੇ ਖਿੱਲ ਹੋਏ ਕਿਸੇ ਅੱਲ੍ਹੜ ਕੁੜੀ ਦੇ ਮੁੱਖ ਵਰਗਾ। ਗਮਾਂ 'ਚ ਭੁੱਜ ਕੇ ਖਿੱਲ ਹੋਏ ਕਿਸੇ ਅੱਲ੍ਹੜ ਕੁੜੀ ਦੇ ਮੁੱਖ ਵਰਗਾ। ਇਹ ਗੀਤ ਮੇਰਾ ਹੈ ਚੁੱਪ ਵਰਗਾ, ਗੀਤ ਮੇਰਾ ਹੈ ਚੁੱਪ ਵਰਗਾ। ਇਸ ਗੀਤ ਦੀ ਹਰ ਇੱਕ ਸਤਰ ਲੋਕੋ, ਇਸ ਗੀਤ ਦੀ ਹਰ ਇੱਕ ਸਤਰ ਲੋਕੋ, ਰੋਵੇ ਦੁਖੀਆਂ ਦੀ ਧਾਹ ਵਾਂਗੂੰ। ਇਸ ਗੀਤ ਦੀ ਹਰ ਇੱਕ ਸਤਰ ਲੋਕੋ, ਰੋਵੇ ਦੁਖੀਆਂ ਦੀ ਧਾਹ ਵਾਂਗੂੰ। ਇਸ ਗੀਤ ਦਾ ਹਰ ਇੱਕ ਸ਼ਬਦ ਤਾਂ ਮਾਸੂਮਾਂ ਦੇ ਲੁੱਟੇ ਚਾਅ ਵਾਂਗੂੰ। ਇਸ ਗੀਤ ਦਾ ਹਰ ਇੱਕ ਸ਼ਬਦ ਤਾਂ ਮਾਸੂਮਾਂ ਦੇ ਲੁੱਟੇ ਚਾਅ ਵਾਂਗੂੰ। ਇਸ ਗੀਤ ਦਾ ਦਰਦ ਅਵੱਲੜਾ, ਇਸ ਗੀਤ ਦਾ ਦਰਦ ਅਵੱਲੜਾ, ਮਰ ਗਏ ਇਕਲੌਤੇ ਪੁੱਤ ਵਰਗਾ। ਇਸ ਗੀਤ ਦਾ ਦਰਦ ਅਵੱਲੜਾ, ਮਰ ਗਏ ਇਕਲੌਤੇ ਪੁੱਤ ਵਰਗਾ। ਇਹ ਗੀਤ ਮੇਰਾ ਹੈ ਚੁੱਪ ਵਰਗਾ, ਕਿਸੇ ਸੱਖਣੇ ਪੇਟ ਦੀ ਭੁੱਖ ਵਰਗਾ। ਇਹ ਹੈ ਵੀ ਇਹ ਬਿਲਖਣੀ ਹੈ ਉਹਨਾਂ ਮਾਪਿਆਂ ਦੀ, ਇਹ ਬਿਲਖਣੀ ਹੈ ਉਹਨਾਂ ਮਾਪਿਆਂ ਦੀ ਧੀ ਜਿਨ੍ਹਾਂ ਦੀ ਸੜ ਬਿਨਾਂ ਦਾਜ ਹੋਈ। ਇਹ ਬਿਲਖਣੀ ਹੈ ਉਹਨਾਂ ਮਾਪਿਆਂ ਦੀ ਧੀ ਜਿਨ੍ਹਾਂ ਦੀ ਸੜ, ਇਹ ਬਿਲਖਣੀ ਹੈ ਉਹਨਾਂ ਮਾਪਿਆਂ ਦੀ ਧੀ ਜਿਨ੍ਹਾਂ ਦੀ ਸੜ ਬਿਨਾਂ ਦਾਜ ਹੋਈ। ਜਿਵੇਂ ਉੱਡਣਾ ਸਿੱਖਦੇ ਬੋਟ ਨੂੰ, ਜਿਵੇਂ ਉੱਡਣਾ ਸਿੱਖਦੇ ਬੋਟ ਨੂੰ ਝਪਟ ਮਾਰ ਗਿਆ ਬਾਜ ਕੋਈ। ਜਿਵੇਂ ਉੱਡਣਾ ਸਿੱਖਦੇ ਬੋਟ ਨੂੰ ਝਪਟ ਮਾਰ ਗਿਆ ਬਾਜ ਕੋਈ। ਇਸ ਗੀਤ ਦਾ ਹਰ ਇੱਕ ਬੋਲ ਜਿਵੇਂ ਕਿਸੇ ਰਾਤ ਹਨੇਰੀ ਘੁੱਪ ਵਰਗਾ। ਇਹ ਗੀਤ ਮੇਰਾ ਹੈ ਚੁੱਪ ਵਰਗਾ, ਕਿਸੇ ਸੱਖਣੇ ਪੇਟ ਦੀ ਭੁੱਖ ਵਰਗਾ। ਸ਼ਾਹਾਂ ਦੇ ਕਰਜ਼ੇ ਹੇਠ ਦਬੇ, ਤਰਲੇ ਇਹ ਕਰਜ਼ੇਦਾਰ ਦੇ। ਸ਼ਾਹਾਂ ਦੇ ਕਰਜ਼ੇ ਹੇਠ ਦਬੇ, ਤਰਲੇ ਇਹ ਕਰਜ਼ੇਦਾਰ ਦੇ ਨੇ। ਬਿਨਾਂ ਦਾਰੂ ਮਿਲਿਆਂ, ਬਿਨਾਂ ਦਾਰੂ ਮਿਲਿਆਂ ਮਰ ਚੱਲੇ, ਔਖੇ ਕਿਸੇ ਬਿਮਾਰ ਦੇ ਨੇ। ਬਿਨਾਂ ਦਾਰੂ ਮਿਲਿਆਂ ਮਰ ਚੱਲੇ, ਔਖੇ ਇਹ ਕਿਸੇ ਬਿਮਾਰ ਦੇ ਨੇ। ਤੇ ਰੋਟੀ ਖਾਤਰ ਜਾਨ ਹੀਰਦੇ ਬੁੱਢੇ ਕਿਸੇ ਮਨੁੱਖ ਵਰਗਾ। ਰੋਟੀ ਖਾਤਰ ਜਾਨ ਹੀਰਦੇ ਬੁੱਢੇ ਕਿਸੇ ਮਨੁੱਖ ਵਰਗਾ। ਇਹ ਗੀਤ ਮੇਰਾ ਹੈ ਚੁੱਪ ਵਰਗਾ, ਕਿਸੇ ਸੱਖਣੇ ਪੇਟ ਦੀ ਭੁੱਖ ਵਰਗਾ।
ਆਪ ਸੰਗਤਾਂ ਨੇ ਕੀਤਾ ਵੀ ਹਾੜਾ ਹਾਲ ਦੁਹਾਈ ਮੇਰੀ, ਕੋਈ ਗੀਤ ਮੇਰੇ ਨੂੰ ਗਾਇਓ ਨਾ। ਹਾੜਾ ਹਾਲ ਦੁਹਾਈ ਮੇਰੀ, ਕੋਈ ਗੀਤ ਮੇਰੇ ਨੂੰ ਗਾਇਓ ਨਾ। ਕਿਸੇ ਨਹੀਂ ਸੁਣਨੀ ਕੂਕ ਕਿਸੇ ਦੀ, ਕਿਸੇ ਨੂੰ ਦਰਦ ਸੁਣਾਇਓ ਨਾ। ਮੱਖਣ ਲੋਹਾਰਾਂ ਵਾਲਿਆ ਵੇ, ਇਹ ਗੀਤ ਹੈ ਸੱਖਣੀ ਕੁੱਖ ਵਰਗਾ, ਇਹ ਗੀਤ ਮੇਰਾ ਹੈ ਚੁੱਕ ਵਰਗਾ, ਤੇ ਸੱਖਣੀ ਪੇਟ ਤੇ ਭੁੱਖ ਵਰਗਾ, ਇਹ ਗੀਤ ਮੇਰਾ ਹੈ ਚੁੱਕ ਵਰਗਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।